ਵਾਹਿਗੁਰੂ। ਗੁਰਬਾਣੀ ਅੱਜ ਦੀ ਗੱਲ ਕਰਦੀ ਹੈ। ਸਾਡੇ ਮਨ 'ਚ ਜੋ ਭਵਿੱਖ ਦੀ ਚਿੰਤਾ ਹੈ ਜਾਂ ਭੂਤਕਾਲ ਜੋ ਸਮਾਂ ਲੰਘ ਗਿਆ ਹੈ, ਉਹਦੀਆਂ ਯਾਦਾਂ ਚੱਲ ਰਹੀਆਂ ਹਨ। ਜੋ ਅੱਖਾਂ ਹਨ, ਇਹ ਸੰਸਾਰ ਨੂੰ ਵੇਖਣਗੀਆਂ, ਨਿਰੰਕਾਰ ਨੂੰ ਕੰਨ ਵੇਖਣਗੇ। ਅੰਦਰਲੀਆਂ ਅੱਖਾਂ ਅੰਦਰ ਨੇ, ਅੰਦਰਮੁਖੀ ਹੋ ਕੇ ਨਦਰੀ 'ਚ ਆਉਣਾ ਹੈ। ਧਰਮ ਕੀ ਹੈ? ਧਰਮ ਗਿਆਨ ਦਾ ਵਿਸ਼ਾ ਹੈ। ਗਿਆਨ ਕਿਹਦੇ ਤੋਂ ਮਿਲਦਾ ਹੈ? ਗੁਰੂ ਤੋਂ, ਆਪਣੇ ਉਸਤਾਦ ਤੋਂ। ਬੱਚੇ ਦਾ ਗੁਰੂ ਕੌਣ ਹੈ? ਉਹਦਾ ਮਾਤਾ ਪਿਤਾ ਹੈ, ਉਹਦਾ ਅਧਿਆਪਕ ਹੈ। ਅੱਛਾ, ਸੋ ਵਿਵੇਕ ਬੁੱਧ ਕਿਹਦੀ ਹੈ? ਆ ਬੈਠੇ 35, 36, ਇਹਨਾਂ ਦੀ ਵਿਵੇਕ ਬੁੱਧ ਹੈ। ਸੰਤ ਗੁਣਾਂ ਦਾ ਨਾਮ ਹੈ। ਅੱਛਾ, ਅਸੀਂ ਬਾਹਰ ਮੁਖੀ ਹਾਂ। ਨਹੀਂ ਪਿਆਰੇ, ਬਾਜੀ ਜਿੱਤੀ ਜਾਣੀ, ਬਿਨ ਪਾਣੀ ਤੋਂ ਡੁੱਬ ਜਾਂਗੇ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾਂ ਖਾਏ। ਅੱਛਾ, ਕੋਈ ਵੀ ਕੰਮ ਸਿੱਖਣਾ ਹੈ, ਉਸਤਾਦ ਦੀ ਲੋੜ ਹੈ। ਸਾਈਕਲ ਚਲਾਉਣਾ ਵੀ ਸਿੱਖਣਾ ਹੈ। ਅੱਛਾ, ਵਿਗਿਆਨ ਨੇ, ਸਾਇੰਸ ਨੇ ਤਰੱਕੀ ਕੀਤੀ, ਕਾਢਾਂ ਕੱਢੀਆਂ, ਬਾਹਰ ਵੱਡਾ ਹੋ ਗਿਆ। ਠੀਕ ਹੈ। ਅੱਜ ਦੇ ਸੰਤ ਕੀ ਆਖਦੇ ਹਨ? ਅਖੌਤੀ ਸੰਤ ਨਹੀਂ, ਪਖੰਡੀ ਨਕਲੀ ਸੰਤ ਕਹਿੰਦੇ ਮਾਲਾ ਫੇਰੋ, ਵਾਹਿਗੁਰੂ ਵਾਹਿਗੁਰੂ ਕਰੋ, ਸਮਾਧੀ ਲਾਓ। ਅੱਛਾ, ਜਿੱਥੇ ਅਕਲ ਦੀ ਲੋੜ ਹੈ ਜਾਂ ਗਿਆਨ ਤਹਾਂ ਧਰਮ ਹੈ। ਅੱਛਾ, ਇਹ ਤਾਂ ਉਲਟਾ ਪੜ੍ਹਾਇਆ ਗਿਆ। 95% ਦੁਰਮਤ ਦਾ ਪ੍ਰਚਾਰ ਹੋ ਰਿਹਾ ਹੈ। ਸੱਚ ਦੀ ਖੋਜ ਕਰਨੀ ਸੀ। ਨਹੀਂ, ਸੱਚ ਕੀ ਹੈ? ਸੱਚ ਸਭਨਾਂ ਦਾ ਖਸਮ ਹੈ। ਆ ਬਾਹਰਲੀਆਂ ਅੱਖਾਂ ਸੱਚ ਵੇਖ ਲੈਣਗੀਆਂ? ਨਹੀਂ।
ਇਹ ਬੱਚੇ ਦਾ ਆਉਣਾ ਹੋਇਆ, ਅਸੀਂ ਬਹੁਤ ਆਸਾਂ ਮੁਰੀਦਾਂ ਕਰ ਲਈਆਂ। ਨਹੀਂ, ਨਹੀਂ ਪਿਆਰੇ, ਬਾਜੀ ਜਿੱਤ ਜਾਏਗਾ ਜੇ ਤੂੰ ਮਨ ਦੀਆਂ ਮਰਜ਼ੀਆਂ ਕਰੇਗਾ। ਇਹ ਆਸਾ ਨਿਰਾਸਾ। ਅੱਛਾ, ਜੇ ਅਸੀਂ ਇੱਛਾ ਕਰਦੇ ਹਾਂ, ਨਹੀਂ, ਇੱਛਾ ਛੱਡਤੀਆਂ, ਸੰਤੋਖੀ ਹੋ ਗਿਆ, ਨਹੀਂ, ਫਿਰ ਤੇ ਉਹ ਖੁਦਕਸ਼ੀ ਕਰੇਗਾ, ਕਿਉਂਕਿ ਉਹਨੂੰ ਜੀਣਾ ਹੀ ਚੰਗਾ ਨਹੀਂ ਲੱਗ ਰਿਹਾ। ਨਹੀਂ ਪਿਆਰੇ, ਸਵਾਲ ਕਰਨੇ ਸੀ। ਅਧਿਆਪਕ ਜੇ ਬੱਚੇ ਸਵਾਲ ਕਰਨਗੇ, ਪਤਾ ਲੱਗੇਗਾ ਵੀ ਪੜ੍ਹ ਰਿਹਾ ਹੈ। ਨਹੀਂ, ਸਵਾਲ ਨਾ ਕਰੋ, ਸਰਧਾ ਰੱਖੋ। ਅੱਛਾ, ਸਰਧਾ ਸਰਧਾ ਚ ਡੋਬਤਾ ਬਿਨ ਪਾਣੀ ਤੋਂ। ਅਸੀਂ ਜ਼ਿੰਮੇਦਾਰ ਹਾਂ। ਸਾਰੀ ਸਿੱਖਿਆ ਮੇਰੇ ਵਾਸਤੇ ਹੈ। ਮੈਂ ਬੰਦਾ ਬਣ ਗਿਆ, ਦੁਨੀਆ ਬੰਦਾ ਬਣ ਗਈ। ਇਹ ਜੋ ਸੁੱਤਾ ਹੈ ਜਾਂ ਮਰਿਆ ਹੈ, ਬਰਾਬਰ ਹੈ। ਅੱਛਾ, ਜਾਗਣਾ ਪਏਗਾ, ਫਿਰ ਤੇਰਾ ਸੌਣਾ ਵੀ ਪ੍ਰਵਾਨ ਹੋਏਗਾ। ਅਸੀਂ ਬਾਹਰ ਨੂੰ ਦੇਸ ਸਮਝ ਲਿਆ। ਨਹੀਂ ਪਿਆਰੇ, ਤੇਰਾ ਪਰਦੇਸ ਹੈ, ਤੇਰਾ ਸਰੀਰ ਵੀ ਤੇਰਾ ਨਹੀਂ। ਇਹ ਵਿਰਾਸਤ ਇੰਤਕਾਲ ਹੋ ਜਾਣਾ ਹੈ। ਅੱਛਾ, ਆਹ ਕਰੋਨਾ ਆਇਆ ਨਾ, ਅਗਲੇ ਦਿਨ ਪਤਾ ਲੱਗ ਗਿਆ ਕੌਣ ਤੇਰਾ ਹੈ ਭਾਈ, ਕੌਣ ਤੇਰਾ ਮਿੱਤਰ ਹੈ, ਕੌਣ ਪਤਨੀ ਹੈ, ਕੌਣ ਬੱਚੇ ਹਨ, ਕੌਣ ਦੋਸਤ ਹਨ। ਸਾਨੂੰ ਇਹ ਭਰਮ ਚ ਪਏ ਹਾਂ, ਤਾਂ ਹੀ ਬਿਨ ਪਾਣੀ ਤੋਂ ਡੁੱਬ ਰਹੇ ਹਾਂ। ਮਾਲਾ ਫੇਰਨ ਚ ਅਕਲ ਲੱਗਦੀ ਨਹੀਂ। ਅੱਛਾ, ਮਾਲਾ ਫੇਰੀ ਜਾਓ, ਸਮਾਧੀ ਲਾ ਜਾਓ, ਅੱਖਾਂ ਮੀਟ ਲਓ। ਅੱਖਾਂ ਤੇ ਉਂਝ ਹੀ ਪਹਿਲਾਂ ਹੀ ਮੀਟੀਆਂ ਹੋਈਆਂ ਹਨ, ਮੀਟ ਲੈ ਹੋਰ ਪਿਆਰੇ। ਕਰੀ ਜਾ ਪੰਜਾਂ ਬਾਣੀਆਂ ਦਾ ਪਾਠ, ਠੀਕ ਹੈ। ਇੱਕ ਜਮਾਤ ਚ ਰਹਿ, ਇੱਕ ਜਮਾਤ ਤੋਂ ਵੀ ਥੱਲੇ ਆ ਜਾ, KG। ਠੀਕ ਹੈ ਪਿਆਰੇ। ਬਿਨਾਂ ਕੰਨਾਂ ਨਾਲ ਜੋ ਬੋਲਦਾ ਹੈ, ਉਹ ਜਿੰਦਾ ਬੋਲਦਾ ਹੈ, ਉਹ ਨਾਮ ਹੈ। ਅੱਛਾ, ਸੱਚ ਦਾ ਅੱਜ ਕਾਲ ਪੈ ਗਿਆ। ਅੱਛਾ, ਝੂਠ ਦਾ ਬੋਲ ਪਸਾਰਾ ਹੋ ਗਿਆ, ਸੱਚ ਦਾ ਕਾਲ ਪੈ ਗਿਆ। ਰਾਜਾ ਕੀ ਸੀ? ਰਾਜਾ ਸੀ ਨਿਆਂ ਕਰਨਾ ਸੀ। ਉੱਪਰ ਰਾਜਾ ਹੈ, ਰਾਜਾ ਰੱਜੇ ਹੋਏ ਦਾ ਨਾਂ ਹੈ। ਭਗਤਾਂ ਤੇ ਸੰਸਾਰੀਆਂ 'ਚ ਕੀ ਫਰਕ ਹੈ? ਸਾਨੂੰ ਆਪਣੇ ਬੱਚੇ, ਆਪਣਾ ਘਰ, ਆਪਣਾ ਪਰਿਵਾਰ, ਆਪਣੀ ਜਾਇਦਾਦ ਦਿਸਦੀ ਹੈ। ਵਿਰਲੇ ਹਨ ਜੋ ਆਪਣੇ ਘਰ ਨੂੰ ਅੱਗ ਲਾਉਂਦੇ ਹਨ। ਸਾਰੇ ਸੰਸਾਰ ਦੀ ਇੱਕ ਨਜ਼ਰ ਨਾਲ ਵੇਖਦੇ ਹਨ, ਅੰਦਰਲੀਆਂ ਅੱਖਾਂ ਨਾਲ ਵੇਖਦੇ ਹਨ। ਵਿਵੇਕ ਬੁੱਧ ਕਿਹਦੀ ਹੈ? ਭਗਤ ਕਬੀਰ ਜੀ ਦੀ ਵਿਵੇਕ ਬੁੱਧ ਹੈ। ਇਹ ਹਨ ਖਾਲਸੇ। ਭਗਤ ਫਰੀਦ ਜੀ, ਜਿਹੜਾ ਕਿਰਤ ਤੋਂ ਭੱਜੇਗਾ, ਘਾਲ ਕਮਾਈ ਤੋਂ ਭੱਜੇਗਾ ਨਹੀਂ, ਉਹ ਸੱਚ ਦਾ ਰਸਤਾ ਨਹੀਂ ਪਕੜ ਸਕਦਾ। ਤਾਂ ਹੀ ਸੱਚ ਦਾ ਕਾਲ ਪੈ ਗਿਆ। ਸ਼ਾਰਟਕਟ ਲਾ ਲਾ ਪਏ ਨਹੀਂ, ਫਟਾਫਟ ਕਾਹਲੀ ਹੋ ਗਈ ਨਹੀਂ। ਤਾਂ ਹੀ ਗੁਰਬਾਣੀ ਵਿੱਚ ਰਹਾਉ ਸ਼ਬਦ ਬਹੁਤ ਵਾਰ ਆਇਆ ਹੈ। ਪਿਆਰੇ, ਤੂੰ ਸਹਿਜ ਰੱਖ, ਧੀਰਜ ਰੱਖ। ਜਿੱਥੇ ਤਰਕ ਹੈ, ਠੀਕ ਹੈ, ਲੌਜਿਕ ਗੱਲ ਕਰਨੀ ਪਏਗੀ, ਕਾਨੂੰਨ ਨਾਲ ਗੱਲ ਕਰਨੀ ਪਏਗੀ। ਪਰਮੇਸ਼ਰ ਕੀ ਹੈ? ਪਰਮੇਸ਼ਰ ਕੁਦਰਤ ਰੂਪ ਹੈ, ਸ੍ਰਿਸ਼ਟਾ ਰੂਪ ਹੈ। ਮੈਂ ਇੱਕ ਲੱਤ ਤੇ ਖੜਾ ਖੜ ਸਕਦਾ, ਬੇਲੱਤਾਂ ਤੋਂ ਡਿੱਗਾਂਗਾ ਜੀ। ਕਾਮਯਾਬੀ ਦਾ ਰਾਜ਼ ਦੱਸੋ। ਅੱਛਾ, ਇੱਕ ਸੰਤ ਨੇ ਲਿਖ ਕੇ ਲਾਇਆ, ਜੋ ਕਾਮਯਾਬੀ ਜਿਹਨੇ ਲੈਣੀ ਹੈ, ਅੱਛਾ, ਜਿਹਨੇ ਸੱਚਖੰਡ ਜਾਣਾ ਹੈ। ਇੱਕ ਨੌਜਵਾਨ ਲੰਘਿਆ, ਕਹਿੰਦਾ, ਇੱਥੇ ਕੀ ਲਿਖਿਆ? ਕਾਮਯਾਬੀ ਦਾ ਰਾਜ਼। ਅੱਛਾ, ਪੁੱਛਦੇ ਆ ਸੰਤ ਤੋਂ। ਸੰਤ ਨੂੰ ਕਹਿੰਦੇ, ਆਵਾਜ਼ ਮਾਰੀ, ਮਹਾਂਪੁਰਸ਼, ਕਾਮਯਾਬੀ ਦਾ ਰਾਜ਼। ਕਹਿੰਦਾ, ਮੈਂ ਇਸ਼ਨਾਨ ਕਰ ਰਿਹਾ, ਆ ਜਾ, ਨੇੜੇ ਆ ਜਾ। ਅੱਛਾ, ਆਂਹਦਾ, ਇੱਥੇ ਦੱਸ ਦੇ। ਨਹੀਂ। ਸੋ ਨਦੀ ਦੇ ਇਸ਼ਨਾਨ ਕਰ ਰਿਹਾ ਸੀ, ਉਹ ਨੌਜਵਾਨ ਗਿਆ। ਉਹ ਮਹਾਂਪੁਰਸ਼ ਨੇ, ਮੋਹਰੇ ਨੇ ਉਹਨੂੰ ਵਾਲਾਂ ਤੋਂ ਫੜ ਕੇ ਥੱਲੇ ਡੋਬਤਾ ਪਾਣੀ 'ਚ। ਅੱਛਾ, ਸਾਰਾ ਜਾਨ ਜ਼ੋਰ ਲਾ ਕੇ ਛੁਡਾ ਕੇ ਵਾਲ ਬਾਹਾਂ ਭੱਜ ਗਿਆ। ਤੂੰ ਤਾਂ ਪਾਗਲ ਬੰਦਾ, ਤੂੰ ਕਾਮਯਾਬੀ ਦਾ ਰਾਜ਼ ਕਿੱਥੇ ਦੇ ਰਿਹਾ, ਕਿੱਥੇ ਚੜ੍ਹਦੀ ਕਲਾ ਦੇ ਰਿਹਾ? ਤੂੰ ਤਾਂ ਵੱਡਾ ਪਾਗਲ ਆ, ਮੈਨੂੰ ਮਾਰ ਹੀ ਦੇਣ ਲੱਗਾ ਹੈ। ਕਹਿੰਦਾ, ਪਿਆਰੇ, ਗੱਲ ਤਾਂ ਸੁਣ, ਕਿੰਨਾ ਜ਼ੋਰ ਲਾਇਆ? ਕਹਿੰਦਾ, ਸਾਰਾ ਜ਼ੋਰ ਲਾਇਆ। ਅੱਛਾ, ਸਾਰਾ ਕੁਛ ਦਾਅ ਤੇ ਲਾਣਾ ਪਏਗਾ, ਕਿਰਦਾਰ ਘੜਨਾ ਪਏਗਾ, ਸਰਦਾਰ ਬਣਨਾ ਪਏਗਾ। ਪੰਡਤ ਕੌਣ ਹੈ? ਜੋ ਪੰਡਾ ਬੁੱਧੀ ਰੱਖਦਾ ਹੈ। ਬ੍ਰਾਹਮਣ ਬਣਨਾ ਪਏਗਾ, ਜੋ ਬ੍ਰਹਮ ਦੀ ਵਿਚਾਰ ਕਰੇਗਾ ਜੀ। ਸਮੁੱਚੀ ਗੱਲ ਕਰਨੀ ਪਏਗੀ, ਸਾਂਝੀ ਗੱਲ ਕਰਨੀ ਪਏਗੀ। ਇਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ।
ਉਸਤਾਦ ਤੋਂ ਬਿਨਾਂ ਦਹੀਂ ਵੀ ਨਹੀਂ ਜੰਮਣਾ। ਕੋਈ ਵੀ ਸਿੱਖਿਆ ਲੈਣੀ ਹੈ, ਊੜਾ ਐੜਾ ਇੱਕ ਇੱਕ ਪੌੜੀ ਕਰਕੇ ਚੜ੍ਹਨਾ ਪਏਗਾ। ਤੂੰ ਤੱਤਾ ਨਾ ਚੱਲ, ਤੱਤੇ ਨੇ ਸਾਰ ਨਹੀਂ ਜਾਣੀ। ਅੱਛਾ, ਜੋ ਅੱਖਾਂ ਨਾਲ ਵੇਖ ਰਹੇ, ਸਾਰਾ ਸੰਸਾਰ ਦਿਸ ਰਿਹਾ ਹੈ, ਇਹਦੇ ਪਿੱਛੇ ਸੱਚ ਹੋਰ ਹੈ। ਸੱਚ ਦਾ ਕਾਲ ਪੈ ਗਿਆ ਹੈ। ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ, ਆਪੇ ਹੀ ਪ੍ਰਗਟ ਹੋਏਗੀ। ਦਾਸ ਦੀ ਖੋਜ ਹੈ, ਕਾਫੀ ਲੱਖਾਂ ਰੁਪਏ ਖਰਚਾ ਲਾਇਆ ਹੈ। ਠੀਕ ਹੈ, ਪਹਿਲੋਂ ਵਿਆਹ ਕਈ ਦਿਨ ਚੱਲੀ ਜਾਂਦੇ ਸੀ, ਹੁਣ ਨਹੀਂ, ਹੁਣ ਤੇ 4-5 ਘੰਟੇ ਦਾ ਹੀ ਅਗਲਾ 4-5 ਘੰਟੇ 'ਚ ਹੀ ਬਹੁਤ ਬਹਿ ਜਾ ਬਹਿ ਜਾ ਹੋ ਜਾਂਦੀ ਹੈ। ਅੱਛਾ, ਸੋ ਇਹ ਖੋਪਰੀ ਨੂੰ ਖੋਲ੍ਹਣਾ ਪਏਗਾ। ਤ੍ਰਿਕੁਟੀ ਵੀ ਸੰਸਾਰ ਦੀ ਗੱਲ ਕਰੇਗੀ। ਇਹ ਪਾਰ ਬ੍ਰਹਮ ਨੂੰ ਵਿਰਲਿਆਂ ਨੇ ਪਾਇਆ ਹੈ। ਵਿਵੇਕ ਬੁੱਧ ਪਰਮੇਸ਼ਰ ਦੀ ਹੈ, ਖਾਲਸਾ ਵੀ ਪਰਮੇਸ਼ਰ ਹੈ, ਉਹਦਾ ਰਾਜ ਹਿਲਾ ਕੇ ਵੇਖੋ। ਸੋ ਉੱਚੇ ਪਾਸੇ ਪਾਣੀ ਆਪ ਚੜ੍ਹਾਉਣਾ ਪਏਗਾ। ਸੱਚ ਤੇ ਚੱਲਣਾ ਹੀ ਭਗਤੀ ਹੈ। ਵਾਹਿਗੁਰੂ ਵਾਹਿਗੁਰੂ ਕਰਨਾ ਕਿਸੇ ਨੂੰ ਕੀ ਦਿੱਕਤ ਹੈ? ਕਰੀ ਜਾ, ਨਹਾਈ ਜਾ, ਇਸ਼ਨਾਨ ਕਰੀ ਜਾ, ਮਾਲਾ ਫੇਰੀ ਜਾ, ਸਮਾਧੀ ਲਾਈ ਜਾ, ਕਿਸੇ ਨੂੰ ਕੀ ਦਿੱਕਤ ਹੈ? ਸੱਚ ਬੋਲੇਗਾ, ਇਹੀ ਭਗਤੀ ਹੈ। ਜੇਲ੍ਹ ਜਾਏਗਾ, ਗੋਲੀ ਵੱਜੇਗੀ, ਲੱਤਾਂ ਬਾਹਾਂ ਤੋੜਨਗੇ, ਪੱਗ ਲਾਹਣਗੇ, ਦਸਤਾਰ ਲਾਹਣਗੇ। ਅੱਛਾ, ਇਹੀ ਭਗਤੀ ਹੈ, ਸਭ ਤੋਂ ਔਖਾ ਹੈ। ਇਹੀ ਪਿਛਲੇ ਭਗਤਾਂ ਵੀ ਸੱਚ ਦਾ ਡੰਕਾ ਵਜਾਇਆ। ਠੀਕ ਹੈ, ਰਹਿਣਾ ਕਿਸੇ ਵੀ ਨਹੀਂ, ਜੋ ਅੱਖਾਂ ਨਾਲ ਵੇਖ ਰਿਹਾ, ਇਹਦਾ ਅੰਤ ਹੈ। ਬਚਪਨ, ਜਵਾਨੀ, ਬੁਢਾਪਾ, ਆਖਰ ਇਹ ਲੈਂਟਰ ਵੀ ਡਿੱਗ ਪੈਣਾ ਹੈ, ਜੋ ਅਸੀਂ ਪੱਕੀਆਂ ਨੀਵਾਂ ਉਸਾਰੀਆਂ ਹਨ। ਜੇ ਜਾਗੇ ਨਹੀਂ, ਫਿਰ ਸੁੱਤੇ ਜਾਂ ਜਾਗਦੇ ਨਹੀਂ। ਇਹ ਤ੍ਰਿਕੁਟੀ ਨੂੰ ਖੋਲ੍ਹ ਕੇ ਆਨੰਦ 'ਚ ਜਾਣਾ ਸੀ, ਪਰਮ ਸੁੱਖ 'ਚ ਜਾਣਾ ਸੀ, ਪਰਮਾਨੰਦ 'ਚ ਜਾਣਾ ਸੀ। ਗੁਰੂ ਕੋਲ ਮਿਲੇਗਾ ਜੀ। ਜਦੋਂ ਦੁੱਖਾਂ ਦਾ ਤੇਲ ਪਾਵਾਂਗੇ, ਦੁੱਖਾਂ ਦਾ ਇਲਾਜ ਕਰਾਂਗੇ, ਸੁੱਖ ਆਪਣੇ ਆਪ ਆਉਣਗੇ। ਸਤ ਸੰਤੋਖ ਦੀ ਬੱਤੀ ਪਾਣੀ ਪਏਗੀ। ਅੱਛਾ, ਧੀਰਜ ਦਾ ਦੀਵਾ ਬਣਾਉਣਾ ਪਏਗਾ। ਦੀਵਾ ਬਲੇ ਅੰਧੇਰਾ ਜਾਏ, ਵੇਦ ਪਾਠ ਮਤ ਪਾਪਾ ਖਾਏ। ਅਪਰਾਧ ਦਾ ਬੀਜ ਹੈ ਪਾਪ, ਬੁਰੀ ਸੋਚ, ਨੈਗੇਟਿਵ ਸੋਚ, ਰਾਤੋਂ ਰਾਤ ਸ਼ਾਰਟਕਟ ਦੀ ਜੋ ਸੋਚ, ਰਾਤੋਂ ਰਾਤ ਅਮੀਰ ਹੋਣ ਦੀ, ਗਿਨੀ ਬੁੱਕ 'ਚ ਨਾਂ ਲਿਖਾਉਣ ਦੀ ਸੋਚ। ਨਹੀਂ ਪਿਆਰੇ, ਘਾਲ ਘਾਲ ਕਮਾਈ ਕਰਨੀ ਪਏਗੀ, ਮਿਹਨਤ ਕਰਨੀ ਪਏਗੀ, ਹੱਡਾਂ ਨੂੰ ਭੰਨਣਾ ਪਏਗਾ। ਅੱਛਾ, ਫਿਰ ਤੂੰ ਆਨੰਦ ਚ ਆਏਗਾ ਜੀ। ਇਹੀ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਸਿੱਖਿਆ ਦਿੱਤੀ ਹੈ। ਬਾਹਰਲੇ ਸਾਰੇ ਮੰਤਰੀ ਸ਼ੰਤਰੀ ਸਭ ਕੰਮ ਕਰਦੇ ਹਨ ਆਪਣੇ, ਅਸੀਂ ਹਰਾਮਖੋਰ ਹਾਂ, ਚੋਰ ਹਾਂ। ਠੀਕ ਹੈ, ਆਪਣੇ ਆਪ ਨੂੰ ਸਮਝਾ ਲੈ ਪਿਆਰੇ, ਨਹੀਂ ਤੇ ਬਿਨ ਪਾਣੀ ਤੋਂ ਡੁੱਬ ਜਾਏਗਾ। ਅੱਜ ਆਨਲਾਈਨ ਹੈ, ਕੋਈ ਵੀ ਗਲਤੀ ਮਾਫ ਨਹੀਂ ਹੋਣੀ ਜੀ। ਕੀ ਪ੍ਰਾਪਤ ਕਰਨਾ ਹੈ? ਇਹ ਦੀਵਾਲੀ ਆ ਗਈ, ਕਈ ਦੀਵਾਲੀਆਂ ਲੰਘ ਗਈਆਂ। ਦੀਵਾ ਬਾਲ ਲੈ ਅੰਦਰ ਗਿਆਨ ਦਾ। ਅੱਛਾ, ਗੁਰੂ ਤੋਂ ਬਿਨਾਂ ਗਿਆਨ ਨਹੀਂ ਮਿਲਣਾ। ਜਿਹੜਾ ਗੁਰੂ ਗਿਆਨ ਹੀ ਨਹੀਂ ਦਿੰਦਾ, ਉਹ ਗੁਰੂ ਕੀ ਹੈ? ਬਿਰਲੇ ਹਨ ਸੱਚ ਦੇ ਵਪਾਰੀ। ਸੱਚ ਸਭਨਾਂ ਦਾ ਖਸਮ ਹੈ ਜੋ ਸਾਰਿਆਂ ਨੂੰ ਚਲਾ ਰਿਹਾ ਹੈ ਜੀ। 84, 85, 86 ਲੱਖ ਜੂਨ ਬਣਾ ਕੇ ਵਿੱਚ ਬੈਠਾ, ਕੋਈ ਮਿਸਤਰੀ ਚੀਜ਼ ਬਣਾ ਕੇ ਵਿੱਚ ਨਹੀਂ ਬਹਿੰਦਾ। ਸਾਰਾ 99 ਪੁਆਇੰਟ ਮਨ ਦਾ ਖੇਲ ਹੈ। ਤਨ ਦੀ ਖੁਰਾਕ ਹੋਰ ਹੈ, ਤਨ ਦੇ ਰੋਗ ਹੋਰ ਹਨ। ਮਨ ਦੀ ਖੁਰਾਕ ਹੋਰ ਹੈ, ਮਨ ਦੇ ਰੋਗ ਹੋਰ ਹਨ। ਮਨ ਦੀ ਖੁਰਾਕ ਹੈ, ਗਿਆਨ ਹੈ। ਜਹਾਂ ਗਿਆਨ ਹੈ, ਉੱਥੇ ਧਰਮ ਹੈ। ਸਾਰੇ ਮਨੁੱਖਾਂ ਦਾ ਇੱਕੋ ਹੀ ਧਰਮ ਹੈ। ਅਸੀਂ ਅਧਰਮੀ ਹਾਂ, ਨਕਲੀ ਹਾਂ, ਨਾ ਸਾਡੇ ਕੋਲ ਸਿੱਖੀ ਹੈ, ਨਾ ਅਸੀਂ ਸਿੱਖ ਹਾਂ ਜੀ। ਹੋਸ਼ ਕਰ, ਹੋਸ਼ ਕਰ, ਪਗੜੀ ਸੰਭਾਲ, ਆਪਣੇ ਆਪ ਨੂੰ ਸੰਭਾਲ। ਬਾਹਰੋਂ ਘਰ ਆਉਣਾ ਪਏਗਾ, ਅੰਦਰ ਮੁਖੀ ਆਉਣਾ ਪਏਗਾ ਜੀ। ਜੋ ਅਸੀਂ ਦੇਸ ਸੀ, ਅੰਦਰ ਦੇਸ ਸੀ ਆਤਮਾ 'ਚ, ਉਹਨੂੰ ਵਿਦੇਸ਼ ਸਮਝਣ ਲੱਗ ਪਏ। ਸੰਸਾਰ ਨੂੰ ਅਸੀਂ ਦੇਸ਼ ਸਮਝਣ ਲੱਗ ਪਏ। ਨਹੀਂ ਪਿਆਰੇ, ਜਾਗ, ਹੋਸ਼ ਕਰ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ ਸਭ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ, ਕਰਮੀ ਆਪੋ ਆਪਣੀ ਖੇਡ ਦੂਰ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਇਹ ਘਾਲ ਕਮਾਈ ਕਰਨੀ ਪਏਗੀ। ਜਿਹੜੀ ਤੂੰ ਇੱਟ ਤੇਰਾ ਬੰਗਲਾ ਬਣਿਆ ਹੈ, ਇੱਥੇ ਗਰੀਬ ਦੀ ਖੂਨ ਪਸੀਨੇ ਦੀ ਕਮਾਈ ਹੈ, ਉੱਤੇ ਪਸੀਨਾ ਡਿੱਗਾ ਹੈ। ਇਹੀ ਮਿਹਨਤ ਕਰਨਾ ਹੀ ਸੁੰਦਰਤਾ ਹੈ। ਅੱਛਾ, ਤੇਰੇ ਬੰਗਲੇ ਬੁਲਾਏ, ਤੇਰੇ ਬੱਚੇ ਅੱਗੋਂ ਸਧਾਰਨ ਜਿਹੇ ਹੋ ਗਏ, ਮੱਦ ਬੁੱਧੀ ਹੋ ਗਏ, ਕਰ ਲੈ ਲੁੱਟ, ਕਰ ਲੈ ਖਸੁੱਟ। ਨਹੀਂ, ਆਪਣੇ ਆਪ ਨੂੰ ਸੰਭਾਲ ਜੀ, ਬਾਜੀ ਹਾਰ ਜਾਏਗਾ, ਫਿਰ ਪਛਤਾਇਆ ਨਹੀਂ ਕੁਛ ਬਣਨਾ ਜਦੋਂ ਚਿੜੀਆ ਚੁੱਗ ਗਈ ਖੇਤ ਜੀ। ਹੋਸ਼ ਕਰ, ਹੋਸ਼ ਕਰ, ਜਾਗ ਪਿਆਰੇ। ਗੁਰਬਾਣੀ ਜਗਾਉਣ ਵਾਸਤੇ ਆਈ ਹੈ ਜੀ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ 2030 'ਚ ਸੰਵਿਧਾਨ ਲਾਗੂ ਹੋਏਗਾ, ਕਾਨੂੰਨ ਲਾਗੂ ਹੋਏਗਾ। ਸੋ ਦਾਸ ਅਕੇਲਾ ਹੈ, ਕੋਈ ਸਾਥ ਦੇ ਸਕਦਾ ਹੈ ਜੀ। ਸਾਰੀ ਸਿੱਖਿਆ ਮੇਰੇ ਵਾਸਤੇ ਹੈ ਜੀ। 94174 37746।